ਸਤਿ ਸ਼੍ਰੀ ਅਕਾਲ ਜੀ। ਪ੍ਰਦੀਪ ਦੀ ਫਰਮਾਇਸ਼ ਤੇ ਅੱਜ ਅਸੀਂ ਜਾ ਰਹੇ ਹਾਂ ਜੀ ਕੋਰੀਆ ਦੇ ਬਹੁਤ ਹੀ ਖੂਬਸੂਰਤ ਲੋਟੇ ਮਾਰਟ, ਪ੍ਰਦੀਪ ਨੂੰ ਬਰਗਰ ਖਿਲਾਉਣ ਵਾਸਤੇ ਜੀ। ਬਹੁਤ ਹੀ ਟੇਸਟੀ ਬਰਗਰ ਸਨ, ਕੋਰੀਅਨ ਬਰਗਰ, ਤੇ ਬਹੁਤ ਹੀ ਖਾ ਕੇ ਆਨੰਦ ਆਇਆ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to jyoti maan family ਜੀ। ਕੀ ਹਾਲ ਹੈ ਤੁਹਾਡੇ ਸਾਰਿਆਂ ਦੇ? ਵਾਹਿਗੁਰੂ ਤੁਹਾਨੂੰ ਹਮੇਸ਼ਾ ਖੁਸ਼, ਤੰਦਰੁਸਤ, ਆਬਾਦ ਤੇ ਚੜ੍ਹਦੀ ਕਲਾ 'ਚ ਰੱਖੇ ਜੀ। ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਰੱਖੇ। ਅਸੀਂ ਵੀ ਖੁਸ਼ ਹਾਂ, ਤੰਦਰੁਸਤ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਜਾ ਰਹੇ ਹਾਂ ਜੀ ਪ੍ਰਦੀਪ ਦੀ, ਸਪੈਸ਼ਲੀ ਪ੍ਰਦੀਪ ਦੀ ਫਰਮਾਇਸ਼ ਤੇ ਲੋਟੇ ਮਾਰਟ, ਤੇ ਉੱਥੇ ਪ੍ਰਦੀਪ ਨੇ ਖਾਣੇ ਆ ਜੀ ਬਰਗਰ। ਸੋ ਜੀ ਅਸੀਂ ਚੱਲਦੇ ਹਾਂ ਬਰਗਰ ਖਾਣ, ਤੇ ਸ਼ਾਮ ਦਾ ਟਾਈਮ ਹੈ। ਬਹੁਤ ਹੀ ਵਧੀਆ ਲੋਟੇ ਮਾਰਟ, ਬਹੁਤ ਹੀ ਖੂਬਸੂਰਤ ਮਾਰਕੀਟ ਹੈ। ਕੋਈ ਵੀ ਚੀਜ਼ ਆਪਾਂ ਉੱਥੋਂ ਲੈ ਸਕਦੇ ਹਾਂ, ਖਰੀਦ ਸਕਦੇ ਹਾਂ। ਤੇ ਘਰ ਦੀਆਂ ਲਾਈਟਾਂ ਵਗੈਰਾ ਬੰਦ ਕਰਕੇ ਜਾ ਰਹੇ ਹਾਂ ਜੀ। ਅੱਗੇ ਅਸੀਂ ਜਾਣਾ ਹੈ ਬੱਸ ਵਿੱਚ। ਤੇ ਲਓ ਜੀ, ਚੱਲਦੇ ਹਾਂ ਬਰਗਰ ਖਾਣ ਵਾਸਤੇ, ਕਿਉਂਕਿ ਪ੍ਰਦੀਪ ਬਹੁਤ ਦਿਨਾਂ ਤੋਂ ਕਹਿ ਰਹੇ ਸੀ ਕਿ ਮੰਮਾ ਲੋਟੇ ਮਾਰਟ ਬਰਗਰ ਖਾਣ ਜਾਣਾ। ਪਹਿਲਾਂ ਅਸੀਂ ਗਏ ਸੀ, ਉਸ ਟਾਈਮ 'ਤੇ ਛੁੱਟੀਆਂ ਚੱਲ ਰਹੀਆਂ ਸੀ ਤੇ ਉਹ ਬੰਦ ਸੀ, ਫਿਰ ਸਾਨੂੰ ਵਾਪਸ ਆਉਣਾ ਪਿਆ ਤੇ ਫਿਰ ਦੁਬਾਰਾ ਅਸੀਂ ਜਾ ਰਹੇ ਹਾਂ ਜੀ। ਘਰ ਦਰਵਾਜ਼ਾ ਅਸੀਂ ਗੇਟ ਲੋਕ ਕਰ ਦਿੱਤਾ, ਹੁਣ ਜਾ ਰਹੇ ਹਾਂ ਜੀ ਅਸੀਂ ਲੋਟੇ ਮਾਰਟ। ਤੇ ਅੱਗੋਂ ਅਸੀਂ ਲੈਣੀ ਆ ਜੀ ਬੱਸ। ਬੱਸ ਟੈਕਸੀ ਵੀ ਲੈ ਕੇ ਜਾ ਸਕਦੇ ਹਾਂ, ਵੈਸੇ ਬੱਸ 'ਚ ਜਾਣ ਨਾਲ ਬਹੁਤ ਸੋਹਣਾ ਲੱਗਦਾ ਆ। ਸੋ ਜੀ ਜਾ ਰਹੇ ਹਾਂ ਹੱਸਦੇ ਗੱਲਾਂ ਕਰਦੇ ਆਪਣੀ ਗਲੀ ਦੇ ਵਿੱਚੋਂ। ਅੱਗੇ ਮਾਰਕੀਟ ਆਊਗੀ ਛੋਟੀ ਜਿਹੀ, ਤੇ ਉੱਥੋਂ ਦੀ ਅੱਗੇ ਅਸੀਂ ਬੱਸ ਸਟੈਂਡ 'ਤੇ ਜਾਵਾਂਗੇ। ਲਓ ਜੀ, ਹੁਣ ਅਸੀਂ ਸੜਕ ਪਾਰ ਕਰਨੀ ਆ ਅੱਗੇ ਜਾ ਕੇ। ਤੇ ਇੱਕ ਸਾਡੇ ਕੋਲ ਵੀ ਘਰ ਦੇ ਨਜ਼ਦੀਕ ਮਾਰਟ ਆ, ਕੋਈ ਵੀ ਆਪਾਂ ਜ਼ਰੂਰੀ ਚੀਜ਼ ਅਸੀਂ ਖਰੀਦ ਸਕਦੇ ਹਾਂ। ਕੋਰੀਆ ਇੱਕ ਐਸਾ ਖੂਬਸੂਰਤ ਦੇਸ਼ ਆ ਜੀ, ਤੇ ਇੱਕ ਤਰ੍ਹਾਂ ਦਾ ਸਵਰਗ ਆ ਜੀ। ਕੋਈ ਵੀ ਕੋਈ ਵੀ ਕਿਸੇ ਕਿਸਮ ਦਾ ਕਿਸੇ ਨੂੰ ਵੀ ਕੋਈ ਇੱਥੇ ਡਰ ਭੌ ਖਤਰਾ ਨਹੀਂ ਹੁੰਦਾ, ਬੱਚਾ ਹੋਵੇ ਚਾਹੇ ਕੋਈ ਵੀ ਹੋਵੇ। ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਕਿ ਆਪਾਂ ਬੱਚੇ ਨੂੰ ਇਕੱਲੇ ਨਹੀਂ ਭੇਜ ਸਕਦੇ। ਨੇੜੇ ਮਾਰਕੀਟ ਦੇ ਵਿੱਚ ਆਪਾਂ ਜਾ ਸਕਦੇ ਹਾਂ, ਭੇਜ ਸਕਦੇ ਹਾਂ। ਜਿਸ ਤਰ੍ਹਾਂ ਪ੍ਰਦੀਪ ਨੂੰ ਮੈਂ ਕਈ ਵਾਰ ਭੇਜ ਦਿੰਦੀ ਹਾਂ, ਮੈਂ ਆਪਣੀ ਜੋਬ 'ਤੇ ਹੁੰਦੀ ਹਾਂ ਅਤੇ ਪ੍ਰਦੀਪ ਬਹੁਤ ਕੋਈ ਵੀ ਘਰ ਦੀ ਚੀਜ਼ ਹੁੰਦੀ ਆ ਅਤੇ ਸ਼ੋਪਿੰਗ ਬਹੁਤ ਚੰਗੀ ਤਰ੍ਹਾਂ ਕਰਦੀ ਆ, ਤੇ ਕੋਈ ਡਰ ਵਾਲੀ ਗੱਲ ਨਹੀਂ ਹੁੰਦੀ ਹੈਗੀ ਬੱਚੇ ਨੂੰ ਵੀ ਭੇਜਣ ਦੇ ਵਿੱਚ। ਲਓ ਜੀ, ਇੱਥੇ ਆ ਦੇਖੋ, ਅਸੀਂ ਬੱਸ ਸਟੈਂਡ 'ਤੇ ਆ ਗਏ ਹਾਂ। ਅੱਗੇ ਐਰੋਪਲੇਨ ਆ ਰਿਹਾ ਸੀ, ਆਪਾਂ ਉਹਤੇ ਸ਼ੂਟ ਕਰ ਲਿਆ। ਤੇ ਬੱਸ ਸਟੈਂਡ 'ਤੇ ਟਾਈਮ ਹੁੰਦਾ, ਟਾਈਮਿੰਗ ਹੁੰਦੀ ਆ ਕਿ ਕਿਹੜੀ ਨੰਬਰ ਬੱਸ ਕਿੰਨੇ ਟਾਈਮ 'ਤੇ ਆਵੇਗੀ। ਅਸੀਂ ਜਾਣਾ ਜੀ ਤੀਹ ਨੰਬਰ ਬੱਸ ਦੇ ਵਿੱਚ। ਸੋ ਆਪਾਂ ਤੀਹ ਨੰਬਰ ਬੱਸ ਦੇ ਆਉਣ ਦੇ ਵਿੱਚ ਥੋੜ੍ਹੀ ਵੇਟ ਸੀ, ਟਾਈਮ ਸੀਗਾ, ਅਸੀਂ ਵੇਟ ਕਰ ਰਹੇ ਹਾਂ ਬੱਸ ਦੀ। ਦੇਖੋ ਜੀ, ਕਿੰਨੀ ਸੋਹਣਾ ਕੋਰੀਆ ਦੀਆਂ ਸੜਕਾਂ, ਬਿਲਕੁਲ ਸਾਫ਼ ਸੁਥਰੀਆਂ, ਕੋਈ ਵੀ ਕਿਸੇ ਕਿਸਮ ਦਾ ਕੋਈ ਵੀ ਇੱਥੇ ਗੰਦ ਨਹੀਂ ਪਿਆ ਹੁੰਦਾ। ਆਹ ਲਓ ਜੀ, ਬੱਸ ਆ ਗਈ ਆ ਜੀ। ਬੱਸ ਵਿੱਚ ਚੜ੍ਹਦੇ ਸਾਰੇ ਅਗਰ ਸਾਡੇ ਕੋਲ ਕਾਰਡ ਆ, ਕਾਰਡ ਹੁੰਦਾ ਆਪਾਂ ਕਾਰਡ ਲਗਾ ਸਕਦੇ ਆ, ਨਹੀਂ ਤਾਂ ਅਸੀਂ ਇਹਦੇ ਵਿੱਚ ਜਿਹੜੇ ਕੋਰੀਅਨ ਮਨੀ ਹੁੰਦੀ ਆ ਉਹ ਅਸੀਂ ਪਾ ਸਕਦੇ ਆ। ਲਗਭਗ ਚੌਦਾਂ ਸੌ ਇੱਕ ਇੱਕ ਬੰਦੇ ਦਾ ਜਾਣ ਦਾ ਕਿਰਾਇਆ ਆ। ਅਗਰ ਅਸੀਂ ਕਾਰਡ 'ਤੇ ਲਾਉਂਦੇ ਹਾਂ ਤਾਂ ਉਹਦਾ ਕਾਰਡ ਦਾ ਸਾਨੂੰ ਬਾਰਾਂ ਸੌ ਪੈਂਦਾ ਆ ਪਰ ਹੈੱਡ। ਲਓ ਜੀ, ਅਸੀਂ ਬੱਸ ਦੇ ਵਿੱਚ ਬੈਠ ਗਏ ਆ, ਮੈਂ ਵੀ ਬੈਠ ਗਈ ਹਾਂ ਅਤੇ ਪ੍ਰਦੀਪ ਮੇਰੇ ਸਾਹਮਣੇ ਬੈਠੀ ਹੋਈ ਆ, ਉਹ ਵੀਡੀਓ ਬਣਾ ਰਹੀ ਸੀ। ਅਤੇ ਦੇਖੋ ਕਿੰਨਾ ਸੋਹਣਾ, ਕਿੰਨੀ ਸੋਹਣੀ ਮਾਰਕੀਟ। ਇਹ ਬਹੁਤ ਹੀ ਆਪਾਂ ਸਮਝਦੇ ਆ ਨਾ, ਜਦੋਂ ਆਪਾਂ ਜਾਂਦੇ ਹਾਂ, ਆਪਾਂ ਕਹਿੰਦੇ ਪਤਾ ਨਹੀਂ ਵਿਦੇਸ਼ੀ ਕੰਟਰੀ ਕਿਹੋ ਜਿਹੀ ਕੰਟਰੀ, ਪਰ ਇਹ ਕੰਟਰੀ ਇੰਨੀ ਸੋਹਣੀ, ਇੰਨੀ ਖੂਬਸੂਰਤ ਕੰਟਰੀ ਆ ਕਿ ਕੋਰੀਆ ਦਾ ਬਿਲਕੁਲ ਇਸ ਤਰ੍ਹਾਂ ਲੱਗਦਾ ਕਿ ਅਸੀਂ ਸਵਰਗ ਦੇ ਵਿੱਚ ਆ ਗਏ ਹਾਂ। ਬਹੁਤ ਵਧੀਆ। ਕੰਮ ਤਾਂ ਹਰ ਜਗ੍ਹਾ ਕਰਨਾ ਔਖਾ ਲੱਗਦਾ ਜੀ, ਕੰਮ ਮਿਹਨਤ ਨਾਲ ਹੀ ਆ ਸਾਨੂੰ ਸਭ ਕੁਛ। ਅਸੀਂ ਮਿਹਨਤ ਕਰਾਂਗੇ, ਕਿਤੇ ਵੀ ਮਿਹਨਤ ਕਰੀਏ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਉਸ ਮਿਹਨਤ ਨੂੰ ਫਲ ਲਾਉਂਦੇ ਆ। ਲਓ ਜੀ, ਅਸੀਂ ਇੱਥੋਂ ਬੱਸ ਤੋਂ ਉਤਰ ਕੇ ਹੁਣ ਅਸੀਂ ਜਾ ਰਹੇ ਹਾਂ ਜੀ ਲੋਟੇ ਮਾਰਟ। ਬਹੁਤ ਵੱਡਾ ਮਾਰਟ ਆ ਇਹ। ਅਤੇ ਜਦੋਂ ਅਸੀਂ ਕੋਈ ਚੀਜ਼ ਲੈਣੀ ਹੁੰਦੀ ਆ, ਕੋਈ ਜ਼ਿਆਦਾ ਜ਼ਰੂਰਤ ਦੀ ਚੀਜ਼ ਲੈਣੀ ਹੁੰਦੀ ਆ, ਅਤੇ ਅਸੀਂ ਇੱਥੇ ਆਉਂਦੇ ਨੇ, ਤਾਂ ਛੋਟੇ ਮਾਰਟ ਸਾਡੇ ਘਰਾਂ ਦੇ ਕੋਲ ਹੁੰਦੇ ਆ, ਆਪਾਂ ਉੱਥੋਂ ਵੀ ਲੈ ਸਕਦੇ ਹਾਂ ਜੀ। ਲਓ ਜੀ, ਇੱਥੇ ਸ਼ਰਟਾਂ, ਟੀ ਸ਼ਰਟਾਂ, ਪੈਂਟਾਂ, ਹਰ ਇੱਕ ਚੀਜ਼ ਅੰਦਰ ਵੜਦੇ ਸਾਰੇ ਇੱਥੇ ਇਹਨਾਂ ਦੀ ਸ਼ੋਪ ਹੁੰਦੀ ਆ ਅਤੇ ਆਪਾਂ ਲੈ ਸਕਦੇ ਹਾਂ ਕੋਈ ਵੀ ਚੀਜ਼ ਲੈਣੀ ਹੋਵੇ। ਅਤੇ ਥੋੜ੍ਹੀਆਂ ਸਾਨੂੰ ਐਕਸਪੈਂਸਿਵ ਲੱਗਦੀਆਂ ਹੁੰਦੀਆਂ, ਪਰ ਕੱਪੜਾ ਲੈ ਲਓ, ਕੋਈ ਵੀ ਚੀਜ਼ ਲੈ ਲਓ, ਬਹੁਤ ਹੀ ਵਧੀਆ ਓਰੀਜਨਲ ਚੀਜ਼ ਮਿਲਦੀ ਆ ਜੀ। ਅੱਗੇ ਹੈਗਾ, ਅੰਦਰ ਵੜਦੇ ਸਾਰ ਹੀ ਦੇਖੋ ਐਨਕਾਂ, ਕਿਸੇ ਨੂੰ ਜ਼ਰੂਰਤ ਆ, ਜਿੱਦਾਂ ਨਿਗ੍ਹਾ ਨਿਗ੍ਹਾ ਵਾਲੀਆਂ ਐਨਕਾਂ ਵੀ ਮਿਲ ਜਾਂਦੀਆਂ ਅਤੇ ਦੂਸਰੀਆਂ ਵੀ, ਆਪਾਂ ਨਿਗ੍ਹਾ ਟੈਸਟ ਕਰਾ ਕੇ ਐਨਕ ਲੈ ਸਕਦੇ ਹਾਂ ਜੀ। ਦੇਖੋ ਕਿੰਨੀਆਂ ਵਧੀਆ, ਕਿੰਨੀਆਂ ਖੂਬਸੂਰਤ ਆ। ਅਤੇ ਹਰ ਇੱਕ ਚੀਜ਼ ਆਪਾਂ ਨੂੰ ਕੋਈ ਵੀ ਚੀਜ਼ ਦੋ ਨੰਬਰ ਦੀ ਨਹੀਂ ਮਿਲੂਗੀ, ਹਰ ਇੱਕ ਚੀਜ਼ ਬਹੁਤ ਵਧੀਆ ਓਰੀਜਨਲ ਮਿਲੂਗੀ। ਇੱਥੇ ਘੜੀਆਂ ਵੀ ਆ, ਪ੍ਰਦੀਪ ਵੀ ਘੜੀ ਦੇਖ ਰਹੀ ਸੀ। ਅਤੇ ਗੋਲਡ ਵੀ ਆ, ਗੋਲਡ ਦੀਆਂ ਦੁਕਾਨਾਂ ਵੀ ਹੈਗੀਆਂ ਜੀ। ਗੋਲਡ ਆ ਹਰ ਤਰ੍ਹਾਂ ਦਾ, ਕਿੰਨੇ ਕੈਰਟ ਦਾ ਲੈਣਾ, ਕਿਸ ਤਰ੍ਹਾਂ ਦਾ ਲੈਣਾ ਆ, ਸਾਰੇ ਤਰ੍ਹਾਂ ਦਾ ਆ। ਅਗਰ ਸਾਨੂੰ ਬੋਲੀ ਨਹੀਂ ਆਉਂਦੀ, ਆਪਾਂ ਗੂਗਲ 'ਤੇ ਟਰਾਂਸਲੇਸ਼ਨ ਕਰਕੇ ਇਹਨਾਂ ਨੂੰ ਪੁੱਛ ਸਕਦੇ ਹਾਂ, ਦੱਸਦੇ ਆ, ਸਾਰਾ ਕੁਛ ਦੱਸਦੇ ਆ ਜੀ, ਅਤੇ ਬਹੁਤ ਚੰਗੀ ਤਰ੍ਹਾਂ ਸਮਝ ਲੱਗ ਜਾਂਦੀ ਆ। ਸੋ ਜੀ, ਅੱਗੇ ਜਾਣ ਤੋਂ ਪਹਿਲਾਂ ਜੀ ਆਪਾਂ ਬੈਠ ਗਏ ਬਰਗਰ ਲੈਣ ਵਾਸਤੇ। ਬਰਗਰ ਆਪਾਂ ਦੇਖ ਰਹੇ ਹਾਂ ਕਿ ਕਿਹੜਾ ਬਰਗਰ ਲੈਣਾ ਅੱਗੇ ਜਾ ਕੇ, ਕਿਉਂਕਿ ਮੈਨਿਊ ਤੋਂ ਹੀ ਪਤਾ ਲੱਗਦਾ ਆ, ਬੋਲੀ ਸਾਨੂੰ ਇੰਨੀ ਆਉਂਦੀ ਨਹੀਂ। ਸੋ ਜੀ, ਅਸੀਂ ਦੇਖ ਰਹੇ ਸੀ ਕਿ ਕਿਤੇ ਬੀਫ ਦਾ ਬੀਫ ਬਰਗਰ ਨਾ ਹੋਵੇ, ਅਤੇ ਸੋ ਇਸ ਕਰਕੇ ਆਪਾਂ ਦੇਖਦੇ ਸੀ ਕਿ ਕਿਹੜਾ ਲੈਣਾ। ਸੋ ਅਸੀਂ ਲਏ ਜੀ ਚਿਕਨ ਬਰਗਰ। ਚਿਕਨ ਬਰਗਰ ਅਸੀਂ ਔਡਰ ਕਰ ਦਿੱਤੇ, ਆਪਣੀ ਟੇਬਲ 'ਤੇ ਆ ਕੇ ਅਸੀਂ ਬੈਠ ਗਏ ਸੀ।
ਲਓ ਜੀ, ਅੱਗੇ ਆਪਾਂ ਬਰਗਰ ਦੀ ਵੇਟ ਕਰ ਰਹੇ ਹਾਂ ਅਤੇ ਅੱਗੇ ਉਨੀ ਦੇਰ ਆਪਾਂ ਵੇਟ ਕਰਾਂਗੇ ਅਤੇ ਸਾਡੇ ਇੰਡੀਅਨ ਇੱਥੇ ਫਰੈਂਡ ਰਹਿੰਦੇ ਆ, ਇੰਡੀਅਨ ਸਾਡੇ ਭਰਾ ਰਹਿੰਦੇ ਆ, ਉਹ ਸਾਨੂੰ ਇੱਥੇ ਮਿਲ ਪਏ। ਉਹ ਵੀ ਕੁਛ ਆਪਣੀ ਸਮਾਨ ਲੈਣ, ਕੋਈ ਸ਼ੋਪਿੰਗ ਕਰਨ ਆਏ ਹੋਏ ਸੀ। ਦੇਖੋ ਕਿੰਨਾ ਵਧੀਆ ਇੱਥੇ ਸਿਸਟਮ ਆ ਜੀ ਖਾਣ ਪੀਣ ਦਾ, ਹਰ ਤਰ੍ਹਾਂ ਦਾ, ਬਹੁਤ ਹੀ ਵਧੀਆ। ਪ੍ਰਦੀਪ ਬਹੁਤ ਖੁਸ਼ ਸੀ, ਬਹੁਤ ਐਕਸਾਈਟਿਡ ਸੀ, ਕਿਉਂਕਿ ਅੱਗੇ ਵੀ ਅਸੀਂ ਕਈ ਵਾਰ ਲੈ ਕੇ ਆਏ ਹਾਂ ਪ੍ਰਦੀਪ ਨੂੰ, ਅਤੇ ਇਸ ਕਰਕੇ ਪ੍ਰਦੀਪ ਕਹਿੰਦੇ ਸੀ, ਮੰਮਾ ਫਿਰ ਇੱਕ ਵਾਰੀ ਅਸੀਂ ਉਹੀ ਬਰਗਰ ਉੱਥੇ ਹੀ ਜਾਣਾ, ਉਸੇ ਮਾਰਟ 'ਤੇ ਜਾਣਾ, ਹੋਰ ਕਿਤੇ ਨਹੀਂ ਮ ਜਾਣਾ। ਘਰ ਦੇ ਕੋਲ ਵੀ ਬਰਗਰ ਮਿਲ ਰਹੇ ਸੀ। ਸੋ ਜੀ ਆ ਦੇਖੋ ਸਾਡੇ ਭਰਾ ਆ ਗਏ, ਸੋਨੀ ਭਾਜੀ, ਕੰਗ ਵੀਰ ਜੀ ਅਤੇ ਲੱਖੀ ਵੀਰ ਜੀ, ਅਤੇ ਇਹ ਵੀ ਕੁਛ ਇੱਥੋਂ ਖਰੀਦਣ ਆਏ ਸੀ। ਅਸੀਂ ਇਹਨਾਂ ਨੂੰ ਬਹੁਤ ਜ਼ੋਰ ਲਾਇਆ ਕਿ ਆ ਜਾਓ ਤੁਸੀਂ ਵੀ, ਆਪਾਂ ਵੀ ਬਰਗਰ ਖਾਂਦੇ, ਤੁਸੀਂ ਵੀ ਬੈਠੋ। ਕਹਿੰਦੇ ਨਹੀਂ, ਫਿਰ ਕਿਤੇ ਆਵਾਂਗੇ। ਅਤੇ ਜੀ ਹੱਸ ਰਹੇ ਸੀਗੇ ਅਤੇ ਇਹਨਾਂ ਨੂੰ ਥੋੜ੍ਹੀ ਜਲਦੀ ਸੀ, ਸੋ ਇਸ ਕਰਕੇ ਇਹ ਚਲੇ ਗਏ। ਲਓ ਜੀ, ਆਪਾਂ ਹੁਣ ਬਰਗਰ ਖਾਣ ਲੱਗੇ ਹਾਂ। ਪ੍ਰਦੀਪ ਦੀ ਸੋਫਟ ਡਰਿੰਕ ਅਤੇ ਇਹਦੇ ਪਾਪਾ ਦੀ ਆਉਣੀ ਸੀ ਅਤੇ ਮੈਂ ਆਪਣਾ ਕੋਕ ਮੰਗਾ ਲਿਆ ਸੀ ਅਤੇ ਇਹਨਾਂ ਦੇ ਇਹਨਾਂ ਨੇ ਜੂਸ ਸ਼ਾਇਦ ਔਡਰ ਕੀਤਾ ਸੀ, ਤਾਂ ਇਹਨਾਂ ਮੈਨਿਊ ਤੋਂ ਹੀ ਪਤਾ ਲੱਗਦਾ ਆ, ਬੋਲੀ ਸਾਨੂੰ ਇੰਨੀ ਆਉਂਦੀ ਨਹੀਂ। ਸੋ ਜੀ ਅਸੀਂ ਦੇਖ ਰਹੇ ਸੀ ਕਿ ਕਿਤੇ ਬੀਫ ਦਾ ਬੀਫ ਬਰਗਰ ਨਾ ਹੋਵੇ, ਅਤੇ ਸੋ ਇਸ ਕਰਕੇ ਆਪਾਂ ਦੇਖਦੇ ਸੀ ਕਿ ਕਿਹੜਾ ਲੈਣਾ। ਸੋ ਅਸੀਂ ਲਏ ਜੀ ਚਿਕਨ ਬਰਗਰ। ਚਿਕਨ ਬਰਗਰ ਅਸੀਂ ਔਡਰ ਕਰ ਦਿੱਤੇ, ਆਪਣੀ ਟੇਬਲ 'ਤੇ ਆ ਕੇ ਅਸੀਂ ਬੈਠ ਗਏ ਸੀ। ਲਓ ਜੀ, ਅੱਗੇ ਆਪਾਂ ਬਰਗਰ ਦੀ ਵੇਟ ਕਰ ਰਹੇ ਹਾਂ ਅਤੇ ਅੱਗੇ ਉਨੀ ਦੇਰ ਆਪਾਂ ਵੇਟ ਕਰਾਂਗੇ ਅਤੇ ਸਾਡੇ ਇੰਡੀਅਨ ਇੱਥੇ ਫਰੈਂਡ ਰਹਿੰਦੇ ਆ, ਇੰਡੀਅਨ ਸਾਡੇ ਭਰਾ ਰਹਿੰਦੇ ਆ, ਉਹ ਸਾਨੂੰ ਇੱਥੇ ਮਿਲ ਪਏ। ਉਹ ਵੀ ਕੁਛ ਆਪਣੀ ਸਮਾਨ ਲੈਣ, ਕੋਈ ਸ਼ੋਪਿੰਗ ਕਰਨ ਆਏ ਹੋਏ ਸੀ। ਦੇਖੋ ਕਿੰਨਾ ਵਧੀਆ ਇੱਥੇ ਸਿਸਟਮ ਆ ਜੀ ਖਾਣ ਪੀਣ ਦਾ, ਹਰ ਤਰ੍ਹਾਂ ਦਾ, ਬਹੁਤ ਹੀ ਵਧੀਆ। ਪ੍ਰਦੀਪ ਬਹੁਤ ਖੁਸ਼ ਸੀ, ਬਹੁਤ ਐਕਸਾਈਟਿਡ ਸੀ, ਕਿਉਂਕਿ ਅੱਗੇ ਵੀ ਅਸੀਂ ਕਈ ਵਾਰ ਲੈ ਕੇ ਆਏ ਹਾਂ ਪ੍ਰਦੀਪ ਨੂੰ, ਅਤੇ ਇਸ ਕਰਕੇ ਪ੍ਰਦੀਪ ਕਹਿੰਦੇ ਸੀ, ਮੰਮਾ ਫਿਰ ਇੱਕ ਵਾਰੀ ਅਸੀਂ ਉਹੀ ਬਰਗਰ ਉੱਥੇ ਹੀ ਜਾਣਾ, ਉਸੇ ਮਾਰਟ 'ਤੇ ਜਾਣਾ, ਹੋਰ ਕਿਤੇ ਨਹੀਂ ਮ ਜਾਣਾ। ਘਰ ਦੇ ਕੋਲ ਵੀ ਬਰਗਰ ਮਿਲ ਰਹੇ ਸੀ। ਸੋ ਜੀ ਆ ਦੇਖੋ ਸਾਡੇ ਭਰਾ ਆ ਗਏ, ਸੋਨੀ ਭਾਜੀ, ਕੰਗ ਵੀਰ ਜੀ ਅਤੇ ਲੱਖੀ ਵੀਰ ਜੀ, ਅਤੇ ਇਹ ਵੀ ਕੁਛ ਇੱਥੋਂ ਖਰੀਦਣ ਆਏ ਸੀ। ਅਸੀਂ ਇਹਨਾਂ ਨੂੰ ਬਹੁਤ ਜ਼ੋਰ ਲਾਇਆ ਕਿ ਆ ਜਾਓ ਤੁਸੀਂ ਵੀ, ਆਪਾਂ ਵੀ ਬਰਗਰ ਖਾਂਦੇ, ਤੁਸੀਂ ਵੀ ਬੈਠੋ। ਕਹਿੰਦੇ ਨਹੀਂ, ਫਿਰ ਕਿਤੇ ਆਵਾਂਗੇ। ਅਤੇ ਜੀ ਹੱਸ ਰਹੇ ਸੀਗੇ ਅਤੇ ਇਹਨਾਂ ਨੂੰ ਥੋੜ੍ਹੀ ਜਲਦੀ ਸੀ, ਸੋ ਇਸ ਕਰਕੇ ਇਹ ਚਲੇ ਗਏ। ਲਓ ਜੀ, ਆਪਾਂ ਹੁਣ ਬਰਗਰ ਖਾਣ ਲੱਗੇ ਹਾਂ। ਪ੍ਰਦੀਪ ਦੀ ਸੋਫਟ ਡਰਿੰਕ ਅਤੇ ਇਹਦੇ ਪਾਪਾ ਦੀ ਆਉਣੀ ਸੀ ਅਤੇ ਮੈਂ ਆਪਣਾ ਕੋਕ ਮੰਗਾ ਲਿਆ ਸੀ ਅਤੇ ਇਹਨਾਂ ਦੇ ਇਹਨਾਂ ਨੇ ਜੂਸ ਸ਼ਾਇਦ ਔਡਰ ਕੀਤਾ ਸੀ, ਤਾਂ ਇਹਨਾਂ ਦਾ ਜੂਸ ਬਾਅਦ ਵਿੱਚ ਆਇਆ ਸੀ। ਆਹ ਦੇਖੋ ਜੀ ਬਰਗਰ, ਬਰਗਰ ਬਹੁਤ ਹੀ ਵਧੀਆ, ਕੋਈ ਸਪਾਈਸਿਸ ਨਹੀਂ ਸੀ, ਬਿਲਕੁਲ ਬੈਲੈਂਸ ਟੇਸਟ ਸੀ ਇਹਨਾਂ ਦਾ ਬਰਗਰਾਂ ਦਾ, ਅਤੇ ਖਾਣ ਨੂੰ ਵੀ ਬਹੁਤ, ਜਿੰਨੇ ਸਿੰਪਲ ਸਾਦੇ ਬਰਗਰ ਸੀ ਨਾ, ਉਨੇ ਹੀ ਜ਼ਿਆਦਾ ਟੇਸਟੀ ਬਰਗਰ ਸੀਗੇ। ਦੇਖੋ ਜੀ, ਇੱਕ ਬਾਈਟ ਲੈ ਕੇ ਹੀ ਪਤਾ ਲੱਗ ਜਾਂਦਾ ਹੈ ਕਿ ਇਹ ਬਹੁਤ ਵਧੀਆ ਸੀ, ਬਹੁਤ ਟੇਸਟੀ ਸੀ। Thank you, Pradeep ਦੀ ਵਜ੍ਹਾ ਨਾਲ ਅਸੀਂ ਵੀ ਖਾ ਲਏ ਜੀ। ਸੋ ਜੀ ਹੁਣ ਅਸੀਂ ਹੋ ਜਾ ਜਾ ਰਹੇ ਹਾਂ ਵਾਸ਼ਰੂਮ ਵੱਲ ਫਰੈਸ਼ ਹੋਣ ਵਾਸਤੇ, ਅਤੇ ਜੀ ਉਸ ਤੋਂ ਬਾਅਦ ਆਪਾਂ ਅੱਗੇ ਚੱਲਾਂਗੇ, ਮਾਰਕੀਟ ਦੇਖਾਂਗੇ, ਕੁਛ ਖਰੀਦਣਾ ਆ, ਕੁਛ ਪ੍ਰਦੀਪ ਨੇ ਆਪਣੇ ਵਾਸਤੇ ਕੱਪੜੇ ਦੇਖਣੇ ਆ। ਸੋ ਜੀ ਅਸੀਂ ਇੱਥੇ ਦੇਖਾਂਗੇ। ਲਓ ਜੀ, ਵਾਸ਼ਰੂਮ ਜਾਣ ਤੋਂ ਬਾਅਦ ਹੁਣ ਅਸੀਂ ਫਰੈਸ਼ ਹੋਵਾਂਗੇ। ਦੇਖੋ ਜੀ ਇੱਥੇ ਕਿੰਨਾ ਵਧੀਆ ਸਿਸਟਮ ਆ, ਟੂਟੀ ਦੇ ਥੱਲੇ ਹਾ ਹੇਠਾਂ ਹੱਥ ਕਰ ਲਓ ਅਤੇ ਪਾਣੀ ਆਪਣੇ ਆਪ, ਕੋਈ ਸਾਨੂੰ ਟੂਟੀ ਘੁਮਾਉਣ ਦੀ ਜ਼ਰੂਰਤ ਨਹੀਂ ਹੈਗੀ। ਦੇਖੋ ਇਸ ਤਰ੍ਹਾਂ ਐਟੋਮੈਟਿਕ ਹੁੰਦੀਆਂ ਜੀ ਇਹ, ਆਪਣੇ ਇੰਡੀਆ ਵਿੱਚ ਵੀ ਹੈਗੀਆਂ ਆ ਇਹ, ਹੁਣ ਆ ਗਈਆਂ ਸਿਸਟਮ। ਅਤੇ ਇਸ ਤੋਂ ਬਾਅਦ ਸਾਨੂੰ ਹੱਥ ਕਿਸੇ ਵੀ ਟੋਵਲ ਦੇ ਨਾਲ ਸਾਫ਼ ਕਰਨ ਦੀ ਜ਼ਰੂਰਤ ਨਹੀਂ, ਇਸੇ ਤਰ੍ਹਾਂ ਹੀ ਹੱਥ ਆਪਾਂ ਇਸ ਮਸ਼ੀਨ ਦੇ ਵਿੱਚ ਲਾ ਕਰਕੇ ਨਾ ਇਸੇ ਤਰ੍ਹਾਂ ਹੀ ਹੱਥ ਸਾਡੇ ਡਰਾਇਰ ਡਰਾਈ ਹੋ ਜਾਂਦੇ ਆ, ਅਤੇ ਇਹਦੇ ਵਿੱਚ ਇੱਕ ਡਰਾਇਰ ਦਾ ਸਿਸਟਮ ਆ। ਲਓ ਜੀ, ਆਪਾਂ ਹੋ ਗਏ ਜੀ ਥੋੜ੍ਹੇ ਜਿਹੇ ਰੈਡੀ, ਥੋੜ੍ਹੇ ਜਿਹੇ ਫਰੈਸ਼, ਅਤੇ ਅੱਗੇ ਹੁਣ ਆਪਾਂ ਜਾਂਦੇ ਹਾਂ ਕਿਉਂ ਬਾਹਰ ਸਾਨੂੰ ਪ੍ਰਦੀਪ ਦੇ ਪਾਪਾ ਸਾਡੀ ਵੇਟ ਕਰ ਰਹੇ ਆ। ਅਸੀਂ ਜਾ ਰਹੇ ਹਾਂ ਅੱਗੇ ਹੁਣ ਹੋਰ ਕੁਛ ਖਰੀਦਣਾ, ਤੁਹਾਨੂੰ ਮਾਰਕੀਟ ਵੀ ਦਿਖਾਉਂਦੇ ਹਾਂ। ਹਰ ਇੱਕ ਚੀਜ਼ ਇੱਥੇ ਫਰੈਸ਼ ਮਿਲਦੀ ਆ, ਵਧੀਆ ਮਿਲਦੀ ਆ। ਮਹਿੰਗੀ ਥਰੂ ਸਾਨੂੰ ਜ਼ਰੂਰ ਲੱਗਦੀ ਆ, ਪਰ ਹੁੰਦੀ ਹਰ ਇੱਕ ਚੀਜ਼ ਸਾਡੇ ਸਾਨੂੰ ਵਧੀਆ। ਹਰ ਤਰ੍ਹਾਂ ਦੇ ਦੇਖੋ ਸੈਂਡਲ, ਸ਼ੂਜ਼ ਅਤੇ ਮੇਕਅਪ ਦਾ ਸਮਾਨ। ਅਸੀਂ ਥੋੜ੍ਹਾ ਜਿਹਾ ਮੇਕਅਪ ਦਾ ਵੀ ਸਮਾਨ ਲਿਆ ਸੀ ਜੀ ਇੱਥੋਂ, ਕਿਉਂਕਿ ਇੱਥੇ ਦਾ ਜਿਹੜਾ ਮੇਕਅਪ ਆ ਬਹੁਤ ਹੀ ਵਧੀਆ ਅਤੇ ਬਹੁਤ ਹੀ ਸੋਫਟ ਹੁੰਦਾ ਆ। ਜਿਸ ਤਰ੍ਹਾਂ ਆਪਾਂ ਲਿਪਸਟਿਕ ਲੈਂਦੇ ਹਾਂ ਜਾਂ ਕੋਈ ਹੋਰ ਚੀਜ਼ ਲੈਂਦੇ ਹਾਂ ਅਤੇ ਥੋੜ੍ਹੀ ਜਿਹੀ ਲਾਉਣ ਤੋਂ ਬਾਅਦ ਸਾਡੇ ਲਿਪਸ ਡਰਾਈ ਹੋ ਜਾਂਦੇ, ਪਰ ਇਹ ਆਪਾਂ ਨੂੰ ਲੌਂਗ ਲਾਸਟਿੰਗ ਇਹ ਮਿਲਦੀ ਆ ਲਿਪਸਟਿਕ ਅਤੇ ਬਹੁਤ ਵਧੀਆ। ਇਹ ਦੇਖੋ, ਆਪਾਂ ਇੱਥੋਂ ਲਿਆ ਸੀ ਮੇਕਅਪ ਦਾ ਸਮਾਨ, ਬਹੁਤ ਹੀ ਵਧੀਆ। ਅਸੀਂ ਪਹਿਲਾਂ ਵੀ ਇਹਨਾਂ ਦੇ ਕੋਲ ਆਉਂਦੇ ਜਾਂਦੇ ਸੀ, ਪਹਿਲਾਂ ਵੀ ਜਦੋਂ ਅਸੀਂ ਕੋਰੀਆ ਸੀ ਉਦੋਂ ਵੀ ਇਹਨਾਂ ਕੋਲ ਆਉਂਦੇ ਸੀ। ਸੋ ਇਹਨਾਂ ਨੇ ਸਾਨੂੰ ਪਛਾਣ ਲਿਆ। ਸਪੈਸ਼ਲੀ ਪ੍ਰਦੀਪ ਨੂੰ ਕਹਿ ਰਹੇ ਸੀ ਕਿ ਬਹੁਤ ਵੱਡੀ ਹੋ ਗਈ ਅੱਗੇ ਨਾਲੋਂ, ਅਤੇ ਨਾਲ ਸਾਨੂੰ ਇਹਨਾਂ ਨੇ ਪ੍ਰਦੀਪ ਨੂੰ ਗਿਫਟ ਵੀ ਦਿੱਤੇ ਇੱਕ ਦੋ, ਅਤੇ ਇਹਨਾਂ ਦੇ ਕੋਲੋਂ ਅਸੀਂ ਕਾਫੀ ਸਮਾਨ ਲਿਆ, ਜਿੱਦਾਂ ਜਿਸ ਤਰ੍ਹਾਂ ਲਿਪਸਟਿਕਾਂ ਲਈਆਂ, ਕਿਉਂਕਿ ਇਹ ਜਿਹੜੀ ਆਪਾਂ ਹਲਕੀ ਚੀਜ਼ ਲਵਾਂਗੇ ਸਾਡੇ ਲਈ ਨੁਕਸਾਨਦਾਇਕ ਹੈ। ਥੋੜ੍ਹੀ ਮਹਿੰਗੀ ਜ਼ਰੂਰ ਮਿਲਦੀ, ਪਰ ਰੀਜਨਲ ਚੀਜ਼ ਲਈ ਦੀ ਆ। ਸੋ ਜੀ ਆਪਾਂ ਲਈ ਟਰੋਲੀ, ਟਰੋਲੀ ਦੇ ਵਿੱਚ ਅੱਗੇ ਤੋਂ ਕੋਈ ਸਾਨੂੰ ਚੀਜ਼ ਦੀ ਜ਼ਰੂਰਤ ਹੱਥ 'ਚ ਫੜਨ ਦੀ ਬਜਾਏ ਆਪਾਂ ਟਰੋਲੀ 'ਚ ਰੱਖਾਂਗੇ। ਕੁਛ ਸਮਾਨ ਜਿਹੜਾ ਮੇਕਅਪ ਦਾ ਲਿਆ ਉਹ ਵੀ ਅਸੀਂ ਰੱਖਿਆ, ਕਿੱਟ ਰੱਖੀ ਅਤੇ ਚੱਲ ਪਏ ਜੀ ਅੱਗੇ। ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਵੱਡੀ ਮਾਰਕੀਟ ਆ, ਬਹੁਤ ਵੱਡਾ ਮੋਲ ਆ, ਸੋਰੀ ਮਾਰਕੀਟ ਕਹਿ ਹੋ ਗਿਆ, ਬਹੁਤ ਵੱਡਾ ਇਹ ਮੋਲ ਆ। ਆਪਾਂ ਇਹਨੂੰ ਮਾਰਟ ਕਹਿੰਦੇ ਆ। ਦੇਖੋ ਹਰ ਤਰ੍ਹਾਂ ਦਾ ਹਰ ਤਰ੍ਹਾਂ ਦਾ ਫਰੂਟ ਮਿਲਦਾ ਆ, ਸੀਜ਼ਨਿੰਗ ਫਰੂਟ ਮਿਲਦਾ ਆ, ਅਤੇ ਪੂਰਾ ਇਹ ਇਸ ਗੱਲ ਦਾ ਪੂਰਾ ਧਿਆਨ ਰੱਖਦੇ ਆ। ਕੋਈ ਵੀ ਚੀਜ਼ ਇਹਨਾਂ ਨੇ ਵੇਚਣੀ ਹੁੰਦੀ ਆ, ਉਹ ਪਹਿਲਾਂ ਸਟਾਲ 'ਤੇ ਲਾ ਕੇ ਖੜ੍ਹੇ ਹੁੰਦੇ, ਸਾਨੂੰ ਟੇਸਟ ਕਰਵਾਉਂਦੇ ਆ। ਆਹ ਦੇਖੋ ਜੀ, ਆਹ ਫਰੂਟ ਆ ਇੱਕ, ਟੇਸਟ ਬਿਲਕੁਲ ਇਹਦਾ ਖਰਬੂਜੇ ਵਰਗਾ ਆ, ਪਰ ਇਹ ਖਾਣ ਨੂੰ ਸਾਨੂੰ ਪਹਿਲਾਂ ਟੇਸਟ ਕਰਾਉਂਦੇ ਆ ਕਿ ਤੁਸੀਂ ਟੇਸਟ ਕਰਕੇ ਦੇਖੋ, ਅਗਰ ਤੁਸੀਂ ਤੁਹਾਨੂੰ ਪਸੰਦ ਆਇਆ ਤਾਂ ਤੁਸੀਂ ਲੈ ਲੈ ਖਰੀਦ ਸਕਦੇ ਆ, ਅਗਰ ਨਹੀਂ ਪਸੰਦ ਆਇਆ ਤਾਂ ਵੀ ਕੋਈ ਗੱਲ ਨਹੀਂ, ਆਪਾਂ ਅੱਗੇ ਜਾ ਸਕਦੇ ਹਾਂ। ਸੋ ਜੀ ਅਸੀਂ ਟੇਸਟ ਕੀਤਾ ਥੋੜ੍ਹਾ ਜਿਹਾ, ਅਸੀਂ ਇਹ ਫਰੂਟ ਲਿਆ ਵੀ। ਅਤੇ ਹੁਣ ਆਹ ਦੇਖੋ, ਆਹ ਵਾਲਾ ਫਰੂਟ ਸੀ। ਹੁਣ ਦੇਖੋ ਅੱਗੇ ਆ, ਅੱਗੇ ਵੀ ਜਿਸ ਤਰ੍ਹਾਂ ਉਹ ਕੀ ਹੁੰਦੀਆਂ ਪ੍ਰਦੀਪ?
ਮਸ਼ਰੂਮ।
ਮਸ਼ਰੂਮ ਹੁੰਦੀਆਂ। ਦੇਖੋ ਇਸ ਤਰ੍ਹਾਂ ਮਸ਼ਰੂਮ ਦੇ ਵੀ ਸਟਾਲ ਲੱਗੇ ਹੋਏ ਸੀ, ਇਹ ਸਾਨੂੰ ਉਹ ਵੀ ਟੇਸਟ ਕਰਾ ਰਹੇ ਸੀ। ਅਤੇ ਇੱਕ ਜਿਹੜੀਆਂ ਉਹ ਹੁੰਦੀਆਂ ਆ, ਤੁਹਾਨੂੰ ਅੱਗੇ ਦਿਖਾਉਂਦੀ ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਉਹ ਪੈਕਟ ਇਹਨਾਂ ਨੇ ਖੋਲ੍ਹ ਕੇ ਉਹ ਉਹ ਕੁਕਿੰਗ ਕਰ ਕਰਕੇ ਸਾਨੂੰ ਅੱਗੇ ਦਿਖਾ ਰਹੇ ਆ। ਦੇਖੋ ਇਸ ਤਰ੍ਹਾਂ ਹਰ ਥਾਂ 'ਤੇ ਸਟਾਲ ਲੱਗੇ ਹੋਏ। ਕੋਈ ਮੋਮੋਸ ਹੋ ਬਣਾ, ਰੈਡੀਮੇਡ ਮੋਮੋਸ ਹੁੰਦੇ ਆ, ਵੈਜ ਮੋਮੋਸ ਹੁੰਦੇ ਆ ਅਤੇ ਚਿਕਨ ਮੋਮੋਸ ਹੁੰਦੇ। ਕੋਈ ਵੀ ਆਪਾਂ ਲੈਣੇ, ਸਾਨੂੰ ਦੱਸਦੇ ਆ ਕਿ ਆਹ ਇਸ ਚੀਜ਼ ਦੇ ਆ, ਇਸ ਚੀਜ਼ ਦੇ ਤੁਸੀਂ ਟੇਸਟ ਕਰੋ। ਆਹ ਦੇਖੋ ਇਸ ਤਰ੍ਹਾਂ, ਆਹ ਦੇਖੋ, ਇਹ ਵੀ ਸਾਨੂੰ ਦਿਖਾ ਰਹੇ ਸੀ। ਇਹ ਬੋਇਲ ਵੀ ਹੋ ਜਾਂਦੇ ਆ ਅਤੇ ਇਹ ਫਰਾਈ ਵੀ ਹੋ ਜਾਂਦੇ ਆ। ਇਹ ਬਹੁਤ ਟੇਸਟੀ ਸੀ। ਇਹ ਵੀ ਅਸੀਂ ਇੱਕ ਪੈਕਟ ਲਿਆ। ਅਤੇ ਅੱਗੇ ਦੇਖੋ ਜੀ, ਹਰ ਇੱਕ ਤਰ੍ਹਾਂ ਦੀ ਡਰਿੰਕ ਆ ਇੱਥੇ ਅਤੇ ਬਹੁਤ ਵਧੀਆ ਆ, ਲਾਈਟ ਜਿਹੀ ਹੁੰਦੀ ਆ। ਅਤੇ ਅੱਗੇ ਦੇਖੋ ਹਰ ਇੱਕ ਸਾਈਜ਼ ਹੁੰਦਾ, ਕਿਹੜਾ ਤੁਸੀਂ ਸਾਈਜ਼ ਲੈਣਾ, ਕਿਹੜੀ ਚੀਜ਼ ਲੈਣੀ ਆ। ਪ੍ਰਦੀਪ ਲਈ ਕੁਛ ਆਪਾਂ ਕੱਪੜੇ ਲਏ ਖਰੀਦੇ ਜੋ ਪ੍ਰਦੀਪ ਨੂੰ ਪਸੰਦ ਸੀ, ਅਤੇ ਜੋ ਨਹੀਂ ਪਸੰਦ ਸੀ ਇਹਨੇ ਨਹੀਂ ਲਏ, ਜਿਹੜੇ ਪਸੰਦ ਸੀ ਪ੍ਰਦੀਪ ਨੂੰ ਲੈ ਕੇ ਦਿੱਤੇ। ਅਤੇ ਜੀ ਆਪਾਂ ਜਿਹੜੀ ਜਿਹੜੀ ਚੀਜ਼ ਪਰ ਦੀ ਜ਼ਰੂਰਤ ਸੀ ਲੈ ਕੇ ਆਪਾਂ ਚੱਲ ਪਏ ਜੀ ਅੱਗੇ। ਅੱਗੇ ਦੇਖੋ ਜੀ, ਅਸੀਂ ਦੇਖ ਰਹੇ ਸੀ ਹੋਰ ਵੀ ਕੁਛ ਚੀਜ਼ਾਂ ਜੋ ਸਾਨੂੰ ਨਹੀਂ ਮਿਲੀਆਂ, ਉਹ ਅਸੀਂ ਹੋਰ ਮਾਰਕੀਟ ਤੋਂ ਲੈਣ ਜਾਵਾਂਗੇ, ਉਹਦਾ ਵੀ ਵੀਡੀਓ ਸ਼ੂਟ ਕਰਾਂਗੇ। ਉਹ ਵੀ ਮਾਰਕੀਟ ਬਹੁਤ ਵਧੀਆ, ਸਾਨੂੰ ਪਤਾ ਲੱਗਾ ਕਿ ਬਹੁਤ ਵਧੀਆ। ਉੱਥੇ ਅਸੀਂ ਫਸਟ ਟਾਈਮ ਜਾਣਾ ਹੈ। ਦੇਖੋ ਜੀ, ਬਿਲਡਿੰਗਾਂ ਬਾਹਰ ਆ ਗਏ। ਓਕੇ ਜੀ, ਵੀਡੀਓ ਨੂੰ ਲਾਈਕ, ਸ਼ੇਅਰ।